ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ ਜੀ। ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੀਆਂ ਕੁਝ ਜ਼ਰੂਰਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ ਜੀ। ਵੈਸੇ ਤਾਂ ਲਿਸਟ ਵੀ ਉੱਪਰ ਸਕਰੀਨ ਤੇ ਨਾਲ ਲਾਈ ਹੋਈ ਆ ਅਸੀਂ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਵੇਂ ਸੈਂਟਰੀ ਦਾ ਸਮਾਨ ਆ, ਹੁਣ supneya da ghar ਦਾ ਬਹੁਤ ਵੱਡਾ ਪਰਿਵਾਰ ਆ ਔਰ ਕਰੀਬ 122-23 ਬਾਥਰੂਮ ਨੇ ਸਾਰੇ ਘਰ ਦੇ ਵਿੱਚ, ਤੇ ਬਾਥਰੂਮਾਂ ਦੇ ਵਿੱਚ ਸਾਰਿਆਂ ਦੇ ਵਿੱਚ ਟਾਇਲਟ ਸੀਟਾਂ, ਸ਼ਾਵਰ, ਟੂਟੀਆਂ, ਮਤਲਬ ਸਾਰਾ ਪ੍ਰਬੰਧ ਆ ਜਿਹੜਾ, ਉਹਦੇ ਵਿੱਚ ਕੋਈ ਨਾ ਕੋਈ ਸਮੱਸਿਆ ਆਈ ਰਹਿੰਦੀ ਆ। ਉਹਦੇ ਵਾਸਤੇ ਜਿਹੜਾ ਸੈਂਟਰੀ ਦਾ ਸਮਾਨ ਲਿਖਾਇਆ ਕਿ ਇਹ ਨਾ ਸੋਚਿਓ ਵੀ ਅਸੀਂ ਮੰਨ ਲਓ ਇੱਕ ਜਾਣੇ ਨੇ ਲੈਣਾ, ਜਿਵੇਂ ਹੁਣ ਪੌਣੀ ਇੰਚੀ ਦੀ ਪਾਈਪ ਆ 1000 ਫੁੱਟ ਚਾਹੀਦੀ, ਜਾਂ ਕੋਈ ਪੀਸ ਆ 1.25 ਇੰਚੀ ਦਾ ਟੀ ਚਾਹੀਦਾ 100 ਪੀਸ, ਉਹ ਚਾਹੇ 500 ਪੀਸ ਵੀ ਆ ਜਾਵੇ ਉਨਾ ਹੀ ਘੱਟ ਆ, ਕਿਉਂਕਿ ਜਦੋਂ ਬਿਲਡਿੰਗ ਦਾ ਕੰਮ ਚੱਲਦਾ, ਨਵੀਂ ਬਿਲਡਿੰਗ ਬੀਬੀਆਂ ਵਾਲੇ ਪਾਸੇ ਬਣਦੀ ਆ, ਹਸਪੀਟਲ ਦੀ ਬਿਲਡਿੰਗ ਬਣਦੀ ਆ, ਕਿਚਨ ਬਣ ਰਹੀ ਆ, ਉਹਦੇ 'ਚ ਸਾਰੇ ਵਰਤਿਆ ਜਾਣਾ। ਤੇ ਇਹ ਸਮਾਨ ਤੁਸੀਂ ਵੱਧ ਤੋਂ ਵੱਧ ਸਾਡੇ ਤੱਕ ਤੁਸੀਂ ਪਹੁੰਚਦਾ ਕਰ ਸਕਦੇ ਹੋ। ਜੇ ਕੋਈ ਭੈਣ ਭਰਾ ਸਾਡਾ ਸਮਾਨ ਪਹੁੰਚਦਾ ਕਰਨਾ ਚਾਹੁੰਦਾ, ਇਹ ਲਿਸਟਾਂ ਸਕਰੀਨ ਦੇ ਉੱਤੇ ਲਾਈਆਂ ਹੋਈਆਂ। ਔਰ ਸੈਂਟਰੀ ਦੇ ਸਮਾਨ ਦੇ ਵਿੱਚ ਹੀ ਬਹੁਤ ਛੋਟਾ ਛੋਟਾ ਨਿੱਕਾ ਨਿੱਕਾ ਸਮਾਨ ਆ ਜਿਹੜਾ ਸਾਨੂੰ ਲੈਣ ਵਾਸਤੇ ਜਾਣਾ ਪੈਂਦਾ ਦੁਕਾਨਾਂ ਤੋਂ। 500 ਦੀ ਚੀਜ਼, 200 ਦੀ ਚੀਜ਼, 1000 ਦੀ ਚੀਜ਼, ਕੋਈ ਨਾ ਕੋਈ ਇੱਦਾਂ ਮੰਗਾਉਣੀ ਪੈਂਦੀ ਹੈ ਸਾਨੂੰ ਵਾਰ-ਵਾਰ। ਤਾਂ ਬੇਨਤੀ ਆ ਵੀ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ ਭੈਣ ਭਰਾ, ਵੀ ਜਿੰਨਾ ਵੀ ਸਮਾਨ ਤੁਸੀਂ ਪਹੁੰਚਦਾ ਕਰ ਸਕਦੇ ਹੋ ਜ਼ਰੂਰ ਕਰਿਓ। ਔਰ ਸੈਂਟਰੀ ਦੇ ਸਮਾਨ ਦੀ ਲਿਸਟ ਦੇ ਨਾਲ ਨਾਲ ਹੁਣ ਜਿਹੜੀ ਅਗਲੀ ਅਸੀਂ ਲਿਸਟ ਲਾਈ ਆ, ਉਹ ਹੈਗੀ ਆ ਲੋਹੇ ਦੇ ਸਮਾਨ ਦੀ। ਇਹ ਲੋਹੇ ਦਾ ਸਮਾਨ ਆ, ਜਿਵੇਂ ਬਿਲਡਿੰਗ ਦਾ ਜਿੱਥੇ ਜੰਗਲੇ ਲੱਗਣੇ ਆ ਆਲੇ ਦੁਆਲੇ ਸਾਰੇ, ਜਾਂ ਐਂਗਲ ਜਿੱਥੇ ਵੀ ਜ਼ਰੂਰਤ ਆਉਂਦੀ ਹੈ, ਸ਼ੈੱਡ ਜਿਹੜੇ ਖੋਲ੍ਹੇ ਆ ਜਾਂ ਪਾਏ ਆ, ਉਹਦੇ ਵਿੱਚ ਐਂਗਲ ਪੱਤੀਆਂ ਜਾਂ ਪਾਈਪਾਂ ਦੀ ਲੋੜ ਪੈਂਦੀ ਹੈ, ਚੌਰਸ ਕੈਂਪ ਲੱਗਦਾ, ਉਹਦੇ ਵਿੱਚ ਬਾਹਰਲੇ ਪਾਸੇ ਲੋਹੇ ਦਾ ਸਮਾਨ ਚਾਹੀਦਾ। ਹਸਪੀਟਲ ਦੀ ਬਿਲਡਿੰਗ ਬਣਦੀ ਹੈ, ਉੱਧਰ ਆਪਣੇ ਗਾਵਾਂ ਦਾ ਫਾਰਮ ਬਣਿਆ ਹੋਇਆ, ਉੱਥੇ ਲੋੜ ਪੈਂਦੀ ਆ। ਤਾਂ ਇਹ ਸਾਡਾ ਸਾਰਾ ਜਿਹੜਾ ਸਮਾਨ ਤੁਸੀਂ ਦੇਖਦੇ ਹੋ, ਇਹਦੇ ਵਿੱਚ 1.25 ਇੰਚੀ ਦੀ ਪਾਈਪ ਆ 10 ਕਿੱਲੋ ਵਾਲੀ, ਫਿਰ 1 ਇੰਚੀ ਦੀ ਪਾਈਪ ਆ, ਫਿਰ 2.25 ਇੰਚ ਦਾ ਪਾਈਪ ਆ। ਇਹ ਅਲੱਗ-ਅਲੱਗ ਲਿਸਟ ਦੇ ਮੁਤਾਬਕ ਪੂਰਾ ਸਾਰਾ ਲਿਖਿਆ ਹੋਇਆ ਵਾ। ਜਿਹੜੀ ਲਿਸਟ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਤੇ, ਇਹ ਸਮਾਨ ਤੁਸੀਂ ਸਾਡੇ ਕੋਲੇ ਪਹੁੰਚਦਾ ਕਰ ਸਕਦੇ ਹੋ, ਚਾਹੇ ਥੋੜ੍ਹਾ ਬਹੁਤਾ ਜਿੰਨਾ ਵੀ, ਉਸ ਹਿਸਾਬ ਨਾਲ ਸਾਨੂੰ ਤੁਸੀਂ ਜਾਣਕਾਰੀ ਦੇ ਦਿਓ ਵੀ ਆਹ ਸਮਾਨ ਇੰਨਾ ਅਸੀਂ ਭੇਜ ਰਹੇ ਹਾਂ, ਤਾਂ ਜੋ ਜਿਹੜੀ ਦੂਸਰੀ ਕਿਸੇ ਹੋਰ ਭੈਣ ਭਰਾ ਨੇ ਸੇਵਾ ਕਰਨੀ ਆ, ਉਹਨੂੰ ਅਸੀਂ ਉਹਦੇ ਵਿੱਚੋਂ ਘਟਾ ਦਾਂਗੇ। ਔਰ ਇਸੇ ਤਰ੍ਹਾਂ ਹੀ ਅੱਗੋਂ ਹੈਗਾ ਬਿਜਲੀ ਦਾ ਸਮਾਨ। ਹੁਣ ਬਿਜਲੀ ਦਾ ਸਮਾਨ ਵੀ supneya da ghar ਵਿੱਚ ਕਿੱਡਾ ਵੱਡਾ ਪਰਿਵਾਰ ਆ, ਮੰਨ ਲਓ ਸੈਂਕੜੇ ਹੀ ਬਲਬ ਲੱਗੇ ਹੋਏ ਨੇ, ਟਿਊਬਾਂ ਲੱਗੀਆਂ, ਪੱਖੇ ਲੱਗੇ ਨੇ, ਇਹ ਸਾਰਾ ਪ੍ਰਬੰਧ ਆ ਜਿਹੜਾ ਹਰ ਟਾਈਮ ਕੋਈ ਨਾ ਕੋਈ ਸਮੱਸਿਆ ਆਉਂਦੀ ਰਹਿੰਦੀ ਆ, ਤਾਂ ਲਗਾਤਾਰ ਚੱਲਦਾ ਰਹਿੰਦਾ। ਤਾਂ ਇਹਦੇ ਵਾਸਤੇ ਵੀ ਸਾਨੂੰ ਬਿਜਲੀ ਦੇ ਸਮਾਨ ਦੀ ਲੋੜ ਆ ਤੇ ਇਹਦੀਆਂ ਵੀ ਲਿਸਟਾਂ ਵਿੱਚ ਲਾਈਆਂ ਹੋਈਆਂ ਸੀ, ਹਨਾ, ਜਿਹੜੇ ਜਿਹੜੇ ਛੋਟੀ ਛੋਟੀਆਂ ਚੀਜ਼ਾਂ ਚਾਹੀਦੀਆਂ। ਤੇ ਇਹ ਸੈਂਕੜੇ ਹੀ ਪੀਸ ਚਾਹੀਦੇ ਹੁੰਦੇ ਆ ਸਾਨੂੰ, ਕਿਉਂਕਿ ਅਸੀਂ ਅੰਦਰ ਇੱਕ ਹਾਰਡਵੇਅਰ ਸਟੋਰ ਬਣਾਇਆ ਹੋਇਆ, ਇੱਕ ਸਟੋਰ, ਬਹੁਤ ਵੱਡਾ ਸਟੋਰ ਆ, ਜਿਹਦੇ ਵਿੱਚ ਹਰ ਚੀਜ਼ ਨੂੰ ਅਸੀਂ ਸਟੋਰ ਕਰਕੇ ਰੱਖਦੇ ਹਾਂ। ਜਦੋਂ ਹੀ ਲੋੜ ਪੈਂਦੀ ਹੈ, ਫਿਰ ਇਹ ਨਹੀਂ ਵੀ ਸਾਨੂੰ ਮੁੱਲ ਲੈਣ ਦੀ ਲੋੜ ਪਵੇ ਜਾ ਕੇ, ਅਸੀਂ ਉੱਥੋਂ ਚੱਕ ਕੇ ਵਰਤ ਲੈਂਦੇ ਹਾਂ। ਇੱਕ ਸਟੋਰ ਕੀਪਰ ਵੀਰ ਆ ਜਿਹੜਾ ਉਹ ਸਾਰੇ ਸਟਾਕ ਨੂੰ ਮੇਨਟੇਨ ਰੱਖਦਾ। ਜਿਵੇਂ ਜਿਵੇਂ ਜਿਹੜੀ ਚੀਜ਼ ਦੀ ਲੋੜ ਪੈਂਦੀ ਹੈ, ਮੁੱਕਦੀ ਆ, ਉਹ ਸਮੇਂ ਤੋਂ ਪਹਿਲਾਂ ਫਿਰ ਉਹਨੂੰ ਦੁਬਾਰਾ ਆਰਡਰ ਕਰਕੇ ਮੰਗਵਾ ਲੈਂਦੇ ਹਾਂ। ਪਰ ਇਹ ਸਮਾਨ ਤੁਸੀਂ ਸਾਡੇ ਤੀਕਰ ਬਿਜਲੀ ਦਾ ਜਿਹੜਾ ਜਿੰਨਾ ਵੀ ਸਮਾਨ ਆ, ਚਾਹੇ ਉਹ ਪਾਈਪਾਂ, ਚਾਹੇ ਪਾਈਪਾਂ ਨਾਲ ਰਿਲੇਟਡ ਉਹਨਾਂ ਦਾ ਸਮਾਨ, ਐਲਬੋ ਵਗੈਰਾ, ਤਾਰਾਂ, ਸਵਿੱਚਾਂ ਬਿਜਲੀ ਦੀਆਂ, ਬਹੁਤ ਸਾਰਾ ਅਲੱਗ-ਅਲੱਗ ਤਰ੍ਹਾਂ ਦਾ ਸਮਾਨ ਆ ਜਿਹੜਾ ਉਹ ਇਹਦੇ ਵਿੱਚ ਲਿਸਟ ਦੇ ਵਿੱਚ ਅਸੀਂ ਲਗਾਇਆ ਵਾ। ਤੁਸੀਂ ਜ਼ਰੂਰ ਉਹ ਧਿਆਨ ਰੱਖਿਓ। ਤੇ ਇੱਕ ਲੱਕੜ ਦਾ ਸਮਾਨ ਚਾਹੀਦਾ, ਜਿਹੜੇ ਕਾਰਪੈਂਟਰ ਵੀਰ ਨੇ, ਲੱਕੜੀ ਦਾ ਕੰਮ ਕਰਦੇ ਨੇ ਵੀਰ ਜਿਹੜੇ, ਉਹਨਾਂ ਦਾ ਸਮਾਨ ਆ, ਜਿਵੇਂ ਪੌਣੀ ਇੰਚੀ ਦੀਆਂ ਟੋਪੀ ਵਾਲੀਆਂ ਮੇਖਾਂ, 1 ਇੰਚੀ ਦੀਆਂ ਟੋਪੀ ਵਾਲੀਆਂ ਸਟੀਲ ਦੀਆਂ ਮੇਖਾਂ। ਇਹ ਬਹੁਤ ਬਰੀਕ ਸਮਾਨ ਆ ਤੇ ਬਹੁਤ ਜ਼ਿਆਦਾ ਲੱਗਦਾ। ਤੇ ਅਸੀਂ ਸਟੋਰ ਬਣਾਇਆ ਹੋਇਆ। ਫਿਰ ਬੇਨਤੀ ਆ ਵੀ ਇਹ ਨਹੀਂ ਹੈਗਾ ਵੀ ਆਪਾਂ ਇਹ ਨਿੱਕਾ ਨਿੱਕਾ ਸਮਾਨ ਦੀ ਲਿਸਟ ਪਾ ਰਹੇ ਆ ਤੇ ਵੀ ਹੋਰ ਕਿੰਨੇ ਬੰਦੇ, ਇਹ ਕਿੰਨਾ ਕੁ ਸਮਾਨ ਚਾਹੀਦਾ ਹੋਊ। ਇਹ ਸਮਾਨ ਬਲਕ 'ਚ ਚਾਹੀਦਾ। ਜਿਵੇਂ ਅੰਦਰ ਸਟੋਰ ਬਣਾਇਆ ਕਰਕੇ ਉਹਦੇ ਵਿੱਚ ਅਸੀਂ ਫਿਰ ਇਹਨੂੰ ਜਮ੍ਹਾਂ ਕਰ ਲੈਂਦੇ ਹਾਂ। ਫਿਰ 6 ਮਹੀਨੇ ਸਾਡੇ ਨਿਕਲ ਜਾਂਦੇ ਆ। 6 ਮਹੀਨਿਆਂ ਬਾਅਦ ਜਦੋਂ ਜਿਹੜੀ ਕੋਈ ਚੀਜ਼ ਮੁੱਕਦੀ ਆ, ਫਿਰ ਉਹਨੂੰ ਦੁਬਾਰਾ ਫਿਰ ਲਿਸਟ ਦੇ ਵਿੱਚ ਐਡ ਕਰ ਦਿੰਦੇ ਆ ਤੇ ਭੈਣ ਭਰਾ ਫਿਰ ਸਾਨੂੰ ਪਹੁੰਚਦਾ ਕਰ ਦਿੰਦੇ ਨੇ ਉਹ ਸਮਾਨ। ਤਾਂ ਇਹ ਲੱਕੜ ਦਾ ਸਮਾਨ ਆ ਜਿਹੜਾ ਲੱਕੜ ਦੇ ਮਿਸਤਰੀਆਂ ਨੂੰ ਚਾਹੀਦਾ, ਉਹ ਜ਼ਰੂਰ ਸਾਰੇ ਜਾਣੇ ਧਿਆਨ ਦਿਓ। ਇਹ ਲੱਕੜੀ ਦੇ ਸਮਾਨ ਦੀ ਜਿੰਨੀ ਵੀ ਤੁਸੀਂ ਸੇਵਾ ਕਰ ਸਕਦੇ ਹੋ, ਸਮਾਨ ਲਿਆ ਕੇ ਸਾਨੂੰ ਦੇ ਸਕਦੇ ਹੋ। ਫਿਰ ਉਸ ਤੋਂ ਅੱਗੇ ਹੈਗਾ ਜੀ ਰੰਗ ਦਾ ਸਮਾਨ, ਹਨਾ, ਜਿਹੜਾ ਹੁਣ ਬਿਲਡਿੰਗ ਦੇ ਵਿੱਚ ਰੰਗ ਦਾ ਕੰਮ ਚੱਲਦਾ, ਬਿਲਡਿੰਗਾਂ ਦੇ ਅੰਦਰ ਸਾਰੇ ਜਿਵੇਂ ਜਿਵੇਂ ਬਿਲਡਿੰਗ ਤਿਆਰ ਹੋ ਜਾਂਦੀ ਹੈ, ਰੰਗ ਕਰਨਾ ਪੈਂਦਾ ਪਾਈਪਾਂ ਨੂੰ, ਸਾਰੇ ਪਾਸੇ ਗੇਟਾਂ ਨੂੰ, ਦਰਵਾਜ਼ਿਆਂ ਨੂੰ, ਵਿੰਡੋ ਨੂੰ, ਹਨਾ, ਕੰਧਾਂ ਤੇ ਸਾਰੇ ਪਾਸੇ। ਤੇ ਇਹ ਰੰਗ ਦਾ ਸਮਾਨ ਚਾਹੀਦਾ ਤੇ ਇਹ ਵੀ ਸਟੋਰ ਦੇ ਵਿੱਚ ਜੇ ਵਧੂਗਾ ਸਾਡੇ ਕੋਲੇ, ਅਸੀਂ ਰੱਖ ਲੈਂਦੇ ਹਾਂ ਤੇ ਜਿਵੇਂ ਜਿਵੇਂ ਚੀਜ਼ ਕੋਈ ਮੁੱਕਦੀ ਹੈ, ਫਿਰ ਹੋਰ ਮੰਗਾਈ ਜਾਂਦੇ ਹਾਂ। ਰੰਗ ਦਾ ਸਮਾਨ ਵੀ ਤੁਸੀਂ ਸਾਡੇ ਤੇ ਲਿਸਟ ਤੁਸੀਂ ਦੇਖਦੇ ਹੋ ਸਕਰੀਨ ਦੇ ਉੱਪਰ ਚੱਲੀ ਜਾ ਰਹੀ ਆ। ਤੇ ਇਹ ਬੜੇ ਜਿਹੜੇ ਜ਼ਰੂਰੀ ਤੁਹਾਡੇ ਨਾਲ ਸਾਂਝ ਪਾਈ ਹੈ ਜਿਹੜੀ ਸਮਾਨ ਦੀ, ਇਹ ਲਿਸਟਾਂ ਤੇ ਧਿਆਨ ਦਿੰਦੇ ਹੋਏ ਤੁਸੀਂ ਜ਼ਰੂਰ ਸੇਵਾ ਨੂੰ ਨਿਭਾਇਓ। ਤੇ ਬਾਕੀ ਜਿਵੇਂ ਗਰਮ ਕੱਪੜਿਆਂ ਦੀ ਲੋੜ ਸੀ, ਸਵੈਟ ਸ਼ਰਟਾਂ, ਪਜਾਮੇ, ਜੈਕਟਾਂ, ਟੋਪੀਆਂ, ਕੋਟੀਆਂ, ਇਹ ਸਾਰਾ ਕੁਝ, ਜਰਾਬਾਂ, ਇਹ ਆ ਚੁੱਕਿਆ ਸਾਡੇ ਕੋਲੇ।
ਹੁਣ ਕੋਈ ਕੰਬਲ, ਇਹ ਬਿਲਕੁਲ ਨਹੀਂ ਚੀਜ਼ਾਂ ਦੀ ਲੋੜ, ਕੰਬਲ ਵੀ ਬਹੁਤ ਆ ਗਿਆ ਸਾਡੇ ਕੋਲੇ। ਹੁਣ ਜੇ ਕੋਈ ਚੀਜ਼ ਕਿਸੇ ਭੈਣ ਭਰਾ ਨੇ ਦੇਣੀ ਆ ਗਰਮ ਕੱਪੜਿਆਂ ਦੇ ਰੂਪ 'ਚ, ਤਾਂ ਸਾਨੂੰ ਪਲੀਜ਼ ਕਾਲ ਕਰਕੇ, ਫੋਨ ਕਰਕੇ ਪੁੱਛ ਲਿਓ ਵੀ ਜਿਹੜੀ ਚੀਜ਼ ਸਾਨੂੰ ਚਾਹੀਦੀ ਹੈ ਫਿਰ ਉਹੀ ਦਿਓ। ਕਈ ਭੈਣ ਭਰਾ ਕੀ ਕਰਦੇ ਆ ਵੀ ਖਰੀਦ ਲੈਂਦੇ ਆ, ਫਿਰ ਨਾ ਖਰੀਦ ਕੇ ਉਦੋਂ ਬਾਅਦ 'ਚ ਜਦੋਂ ਗੱਲ ਹੁੰਦੀ ਆ ਫਿਰ ਪਤਾ ਲੱਗਦਾ ਵੀ ਉਹਨਾਂ ਨੇ ਚੀਜ਼ ਲਈ ਹੋਈ ਆ ਪਹਿਲਾਂ ਹੀ। ਤੇ ਜਾਂ ਫਿਰ ਕੋਈ ਭੈਣ ਭਰਾ ਸਿੱਧਾ ਭੇਜ ਕੇ ਆਉਣ ਤੋਂ ਬਾਅਦ ਹੀ ਸਾਨੂੰ ਪਤਾ ਲੱਗਦਾ ਜਿਹੜੀ ਚੀਜ਼ ਸਾਡੇ ਕੋਲ ਇੱਥੇ ਆ ਜਾਂਦੀ ਆ। ਤਾਂ ਬੇਨਤੀ ਆ ਇਹ ਵੀ ਜ਼ਰੂਰ ਕੱਪੜਿਆਂ ਦੀ ਜਿਹੜੀ ਸੇਵਾ ਸੀਗੀ ਉਹ ਪੂਰੀ ਹੋ ਗਈ ਆ ਜੀ, ਆਲਮੋਸਟ ਡਨ ਹੋ ਗਿਆ। ਤੇ ਬਸ ਤੁਹਾਡੇ ਸਾਥ ਦੇ ਨਾਲ, ਤੁਹਾਡੇ ਸਹਿਯੋਗ ਦੇ ਨਾਲ ਸਾਡੇ ਪਰਿਵਾਰ ਦੇ ਵਿੱਚ ਰਹਿੰਦੇ ਅੱਜ ਇਹਨਾਂ ਹਜ਼ਾਰਾਂ ਮੈਂਬਰਾਂ ਦੀਆਂ ਜ਼ਰੂਰਤਾਂ ਪੂਰੀਆਂ ਹੋ ਰਹੀਆਂ ਜੀ। ਤੇ ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। ਖੁਸ਼ੀਆਂ ਤੇ ਖੇੜਿਆਂ ਦੇ ਨਾਲ ਆਨੰਦ ਦੇ ਵਿੱਚ ਇੱਥੇ ਜੀਵਨ ਬਤੀਤ ਕਰ ਰਹੇ ਹਾਂ। ਤੇ ਜਿਹੜੀਆਂ ਰਿਕੁਆਇਰਮੈਂਟ ਦੀਆਂ ਲਿਸਟਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਇਹਨਾਂ ਨੂੰ ਵੀ ਜ਼ਰੂਰ ਧਿਆਨ ਦਿਓ। ਜਿਹੜੇ ਭੈਣ ਭਰਾ ਸ਼ੇਅਰ ਕਰ ਸਕਦੇ ਆ ਉਹ ਸ਼ੇਅਰ ਕਰਨ, ਤਾਂ ਜੋ ਕਿਸੇ ਹੋਰ ਤੱਕਰੇ ਸਾਡਾ ਸੁਨੇਹਾ ਪਹੁੰਚ ਸਕੇ। ਤੇ ਬਾਕੀ ਇੱਧਰ ਸਾਡੇ ਬਾਪੂ ਬਜ਼ੁਰਗ ਸਾਰੇ ਪ੍ਰਸ਼ਾਦਾ ਛਕੀ ਜਾਂਦੇ ਨੇ, ਤੇ ਇਸ ਪਾਸੇ ਸਾਡੀਆਂ ਬੀਬੀਆਂ ਤੇ ਭੈਣਾਂ ਸਾਰੇ ਇੱਧਰ ਪ੍ਰਸ਼ਾਦਾ ਛਕੀ ਜਾਂਦੇ ਨੇ। ਸਤਿ ਸ਼੍ਰੀ ਅਕਾਲ ਭੈਣੇ। ਤੇ ਇੱਧਰ ਸਾਡੀਆਂ ਬੀਬੀਆਂ ਭੈਣਾਂ ਨੇ ਪ੍ਰਸ਼ਾਦਾ ਛਕ ਲਿਆ। ਰੇਖਾ ਕਿਵੇਂ, ਠੀਕ ਹੈ ਭੈਣੇ? ਆ ਗਿਆ ਭੈਣੇ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਭੈਣੇ, ਆ ਗਿਆ, ਆ ਗਿਆ। ਇੱਧਰਲੇ ਪਾਸੇ ਬੱਚੇ ਛਕੀ ਜਾਂਦੇ ਨੇ ਪ੍ਰਸ਼ਾਦਾ, ਤੇ ਇੱਧਰ ਸਾਡੀਆਂ ਬੀਬੀਆਂ ਮਾਤਾਵਾਂ ਭੈਣਾਂ, ਇਹ ਵੀ ਜਿਹੜੇ ਵੀਲ ਚੇਅਰਾਂ ਤੇ ਨੇ ਮੈਂਬਰ ਜਾਂ ਕੁਰਸੀਆਂ ਤੇ ਨੇ, ਜਿਨ੍ਹਾਂ ਨੂੰ ਪ੍ਰਸ਼ਾਦਾ ਛਕਾਉਣ ਦੀ ਲੋੜ ਪੈਂਦੀ ਆ, ਉਹਨਾਂ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ ਵਾ। ਬਹੁਤ ਬਹੁਤ ਸ਼ੁਕਰੀਆ ਜੀ, ਜ਼ਰੂਰ ਧਿਆਨ ਦਿਓ ਸਾਡੀਆਂ ਅੱਜ ਦੀਆਂ ਇਹਨਾਂ ਜ਼ਰੂਰਤਾਂ ਵੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।